ਜਿੰਨੇ ਸਾਡੇ ਇੱਥੇ ਸੀਆਈਡੀ ਦੇ ਕਰਮਚਾਰੀ, ਪੰਜਾਬ ਪੁਲਿਸ ਦੇ ਕਰਮਚਾਰੀ, ਉਹ ਪਰਸੋਂ ਦੇ ਝੋਨੇ ਇਸ ਧਰਨੇ ਨੂੰ ਹੈਂਡਲ ਕਰ ਰਹੇ ਆ, ਜਾਂ ਸਾਡਾ ਪੱਤਰਕਾਰ ਭਾਈਚਾਰਾ ਜਿਨ੍ਹਾਂ ਨੇ ਖਬਰ ਘਰ ਘਰ ਤੱਕ ਪਹੁੰਚਾਈ ਆ, ਜਾਂ ਸਾਡੇ ਆਪਣੇ ਸੋਸ਼ਲ ਮੀਡੀਆ ਚਲਾਉਣ ਵਾਲੇ ਨੌਜਵਾਨ ਜਿਹੜੇ ਆ, ਉਹਨਾਂ ਨੇ ਜਿੱਡਾ ਵੱਡਾ ਇੱਥੇ ਜਾਬਤਾ ਵਿਖਾਇਆ ਵਾ, ਮਾਵਾਂ ਭੈਣਾਂ ਨੇ ਜਿੰਨਾ ਸਿਦਕ ਵਿਖਾਇਆ ਵਾ, ਜਿਵੇਂ ਉਹ ਦਾਲ ਪਾਣੀ ਧਰਨ ਦਾ ਟਾਈਮ ਆ, ਅਜੇ ਵੀ ਉਹ ਡਟੀਆਂ ਬੈਠੀਆਂ ਵਾ। ਜਿਵੇਂ ਕਿਸਾਨਾਂ ਮਜ਼ਦੂਰਾਂ ਨੇ ਆਪਣੇ ਕੰਬਲ ਬਿਸਤਰੇ ਲੈ ਕੇ ਆਂਦੇ ਆ, ਪੂਰੀ ਤਿਆਰੀ ਨਾਲ ਆਏ ਜੇ। ਸਾਰਿਆਂ ਦਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਧੰਨਵਾਦ ਕਰਦਾ ਹੋਇਆ, ਇੱਕ ਤੁਹਾਡੇ ਤੋਂ ਆਸ ਰੱਖਦਾ ਵਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਕਾਫਲੇ ਦਿਨ ਬ ਦਿਨ ਦੁੱਗਣੇ ਚੌਗਣੇ ਹੋਣਗੇ ਤੇ ਇਹਨਾਂ ਦੁੱਗਣੇ ਚੌਗਣਿਆਂ ਕਾਫਲਿਆਂ ਦੇ ਨਾਲ ਫਿਰ ਆਪਾਂ ਮੋਦੀ ਤੋਂ ਵੀ ਨਿਆਂ ਲਵਾਂਗੇ, ਆਪਾਂ ਭਗਵੰਤ ਮਾਨ ਤੋਂ ਵੀ ਨਿਆਂ ਲਵਾਂਗੇ। ਸਾਡੀਆਂ ਜ਼ਮੀਨਾਂ ਤੇ ਅੱਖ ਰੱਖਣ ਵਾਲੇ ਕਾਰਪੋਰੇਟਰ ਇੱਥੋਂ ਭਜਾਵਾਂਗੇ, ਕਿਉਂਕਿ ਇਹ ਜ਼ਮੀਨਾਂ ਸਾਡਿਆਂ ਪੁਰਖਿਆਂ ਦੀਆਂ ਵਾ। ਇਹਨਾਂ ਦੇ ਉੱਤੇ ਜਿਹੜੇ ਹਾਈਵੇ ਕੱਢ ਕੇ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਆ, ਜਿਵੇਂ ਗੁਰਦਾਸਪੁਰ ਦੇ ਵਿੱਚ ਆਪਣੇ ਬਹੁਤ ਜ਼ਿਆਦਾ ਬੀਬੀਆਂ ਨੇ ਸੰਘਰਸ਼ ਕੀਤਾ ਵਾ ਤੇ ਉਹ ਹਾਈਵੇ ਅਜੇ ਤੱਕ ਰੁਕੇ ਆ। ਜਿਹੜੇ ਵਾਹੁਣ ਆਏ ਸੀ 2 ਕਿੱਲੇ ਕਣਕ, ਉਹਨਾਂ ਨੇ ਤੜਕੇ 5 ਵਜੇ ਆਣ ਕੇ ਵਿੱਚ ਜੇਸੀਬੀਆਂ ਵਾੜਤੀਆਂ, ਵਾਹਤੀ। ਮੌਕੇ ਤੇ ਘੇਰ ਕੇ ਜੇਸੀਬੀਆਂ 75-75 ਹਜ਼ਾਰ ਰੁਪਈਆ ਪ੍ਰਤੀ ਏਕੜ ਉਹਨਾਂ ਪੀੜਤਾਂ ਨੂੰ ਦਵਾਇਆ ਸੀ ਤੇ ਕਿਹਾ ਸੀ ਵੀ ਜਿੰਨੀ ਦੇਰ ਪੈਸੇ ਨਹੀਂ ਦਿੰਦੇ, ਓਨੀ ਦੇਰ ਜ਼ਮੀਨ ਵਾਲੇ ਨਾ ਝਾਕੋ। ਸਾਡਾ ਇਹ ਆ ਵੀ ਜਿੱਥੇ ਕਿਤੇ ਇਹਨਾਂ ਦੇ ਵਿੱਚੋਂ ਬੈਠੇ ਪਰਿਵਾਰ ਜੇ ਤੁਹਾਡੇ ਜਾਂ ਰਿਸ਼ਤੇਦਾਰ ਜੇ, ਆਪੋ ਆਪਣੇ ਰਿਸ਼ਤੇਦਾਰਾਂ ਨੂੰ ਸੁਨੇਹੇ ਲਾ ਦਿਓ। ਜੇ ਕਿਤੇ ਤੁਹਾਡੀ ਜ਼ਮੀਨ ਹਾਈਵੇ ਥੱਲੇ ਆ ਰਹੀ ਆ ਤੇ ਤੁਸੀਂ ਦ੍ਰਿੜ ਵਿਸ਼ਵਾਸੀ ਹੋ ਜਾਓ, ਜ਼ਮੀਨ ਦਾ ਇੱਕ ਇੱਕ ਟੁਕੜਾ ਬਚਾਉਣਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਬਾਦਸ਼ਾਹ ਸ਼ਹਿਨਸ਼ਾਹ ਉਹ ਹੋਊਗਾ ਜਿਹਦੇ ਕੋਲੇ ਦੋ ਚੀਜ਼ਾਂ ਹੋਣਗੀਆਂ, ਇੱਕ ਜ਼ਮੀਨ ਤੇ ਇੱਕ ਮੱਝਾਂ ਗਾਵਾਂ, ਜਿਹਦੇ ਕੋਲ ਪਸ਼ੂ ਧਨ ਹੋਊਗਾ। ਇਹ ਦੋ ਚੀਜ਼ਾਂ ਜਿਹਦੇ ਕੋਲ ਹੋਈਆਂ, ਉਹਦੇ ਨਾਲ ਦਾ ਵੱਡਾ ਰਾਜਾ ਕੋਈ ਨਹੀਂ ਹੋਊਗਾ। ਇਹਨਾਂ ਨੂੰ ਇਹ ਆਪਦੇ ਕਬਜ਼ੇ 'ਚ ਕਰਕੇ ਸਾਨੂੰ ਮਜਬੂਰ ਕਰ ਰਹੇ ਆ ਵੀ ਦੋ ਟਾਈਮ ਦੀ ਰੋਟੀ ਖਾ ਕੇ ਤੁਸੀਂ ਵਿਕਾਸ ਹੋਇਆ ਸਮਝ ਲਿਆ ਕਰਿਓ। ਉਹ ਤੁਸੀਂ ਪੰਜਾਬੀ 'ਚ ਨਹੀਂ ਕਰੋਗੇ, ਕਿਉਂਕਿ ਇਹਨਾਂ ਨੇ ਔਰੰਗਜ਼ੇਬਾਂ ਵਰਗਿਆਂ ਦੇ ਮੂੰਹ ਮੋੜੇ, ਚੰਗੇਜ਼ ਖਾਨ ਦੇ ਮੂੰਹ ਮੋੜੇ, ਇੱਥੋਂ ਹੀ ਸਿਕੰਦਰ ਭਜਾਇਆ ਸੀ। ਸੋ ਮੈਂ ਆਪਦੀ ਵੱਲੋਂ ਅੱਜ ਦੇ ਇਸ ਤੁਹਾਡੇ ਸ਼ਾਂਤੀਪੂਰਵਕ ਧਰਨੇ ਨੂੰ ਸੰਬੋਧਨ ਕਰਨ ਵਾਸਤੇ, ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਸੀ ਔਰ ਤੁਹਾਡੇ ਮੰਗਾਂ ਮਸਲੇ ਤੁਸੀਂ ਆਪਣੇ ਬਲਬੂਤੇ ਤੇ ਹੱਲ ਕਰਾਏ ਜੇ, ਇਹਦਾ ਫਿਰ ਤੋਂ ਧੰਨਵਾਦ ਕਰਦਾ ਆ। ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦਾ ਵਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਤਰੱਕੀਆਂ ਦੀਆਂ ਮੰਜ਼ਿਲਾਂ ਛੂਹੋਗੇ ਤੇ ਸਰਬੱਤ ਦੇ ਭਲੇ ਲਈ ਹਮੇਸ਼ਾ ਹੀ ਲੜਦੇ ਰਹੋਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।